ਗਰੀਬ ਦਾ ਚੁੱਲ੍ਹਾ ਜਿਹੜਾ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਤੀ ਹੈ ਮੋਦੀ ਸਰਕਾਰ ਤੇ ਝਾੜੂ ਸਰਕਾਰ। ਇਹ ਮਨਰੇਗਾ ਸਕੀਮ ਨੇ ਕਰੋਨਾ ਕਾਲ ਦੇ ਵਿੱਚ ਸੰਜੀਵਨੀ ਬੂਟੀ ਦੇ ਵਾਂਗ ਸਾਨੂੰ ਫਾਇਦਾ ਕੀਤਾ ਸੀ ਇਸ ਦੇਸ਼ ਨੂੰ। ਇਹ ਮਨਰੇਗਾ ਬੰਦ ਹੋਣ ਦੇ ਨਾਲ ਦੇਸ਼ ਦੇ ਹਾਲਾਤ ਵੀ ਵਿਗੜ ਸਕਦੇ। ਦੇਖੋ ਜੀ, ਅੱਜ ਦਾ ਜਿਹੜਾ ਇਤਿਹਾਸਿਕ ਇਕੱਠ ਸੀਗਾ, ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਖੰਨਾ ਦੇ ਤਮਾਮ ਸਾਥੀਆਂ ਨੂੰ ਔਰ ਡਾਕਟਰ ਅਮਰ ਸਿੰਘ ਜੀ ਨੂੰ, ਸਾਡੇ ਜ਼ਿਲ੍ਹਾ ਪ੍ਰਧਾਨ ਲੱਖਾ ਜੀ, ਹਰੀ ਰਾਜਾ ਜੀ, ਗੁਰਕੀਰਤ ਜੀ ਨੂੰ ਤੇ ਤਮਾਮ ਸਾਥੀ ਜਿਨ੍ਹਾਂ ਨੇ, ਮਹਿਲਾਵਾਂ ਬਹੁਤ ਆਈਆਂ। ਇਹ ਇਸ ਗੱਲ ਦੀ ਮੈਂ ਸਮਝਦਾ ਕਿ ਨਿਸ਼ਾਨੀ ਹੈ ਕਿ ਜਿਸ ਪ੍ਰਕਾਰ ਮਨਰੇਗਾ ਨੂੰ ਲੈ ਕੇ ਗੁੱਸਾ ਹੈ, ਕਿਉਂਕਿ ਹਾਲਾਤ ਬਹੁਤ ਮਾੜੇ ਨੇ, ਗਰੀਬ ਦਾ ਚੁੱਲ੍ਹਾ ਜਿਹੜਾ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਤੀ ਹੈ ਮੋਦੀ ਸਰਕਾਰ ਤੇ ਝਾੜੂ ਸਰਕਾਰ। ਬੜਾ ਵੱਡਾ ਨੁਕਸਾਨ ਹੋ ਗਿਆ। ਇਹ ਮਨਰੇਗਾ ਸਕੀਮ ਨੇ ਕਰੋਨਾ ਕਾਲ ਦੇ ਵਿੱਚ ਸੰਜੀਵਨੀ ਬੂਟੀ ਦੇ ਵਾਂਗ ਸਾਨੂੰ ਫਾਇਦਾ ਕੀਤਾ ਸੀ ਇਸ ਦੇਸ਼ ਨੂੰ। ਔਰ ਮੈਨੂੰ ਲੱਗਦਾ ਕਿ ਇਹ ਮਨਰੇਗਾ ਬੰਦ ਹੋਣ ਦੇ ਨਾਲ ਦੇਸ਼ ਦੇ ਹਾਲਾਤ ਵੀ ਵਿਗੜ ਸਕਦੇ। ਜਿਸ ਪ੍ਰਕਾਰ ਗਰੀਬ ਤੇ ਅਮੀਰ ਦਾ ਅੰਤਰ ਵੱਧ ਰਿਹਾ ਹੈ, ਸਰਦਾਰ ਸਰਮਾਏਦਾਰ ਜਿਹੜੇ ਨੇ ਅਡਾਨੀ ਤੇ ਅੰਬਾਨੀ ਵਰਗੇ 80% ਦੇਸ਼ ਦੀ ਆਬਾਦੀ ਦਾ ਪੈਸਾ ਲੈ ਕੇ ਇਕੱਲੇ ਬੈਠੇ ਨੇ ਔਰ ਇਹ ਉਹਨਾਂ ਨੂੰ ਦਬਾਉਣ ਦੀ ਗੱਲ ਹੈ। ਮੈਨੂੰ ਲੱਗਦਾ ਕਿ ਸਰਕਾਰ ਨੂੰ ਮੂੰਹ ਦੀ ਖਾਣੀ ਪਏਗੀ। ਸਾਡੀ ਤਾਂ ਮੰਗ ਸੀ ਵੀ 600 ਰੁਪਿਆ ਦਿਹਾੜੀ ਦਿਓ, ਸਾਡੀ ਮੰਗ ਹੈ ਕਿ 150 ਦਿਨ ਦਿਓ। ਜਾਣ ਬੁੱਝ ਕੇ ਬੀਜੇਪੀ ਨੇ 125 ਦਿਨ ਦੇਤੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹ ਲੁਧਿਆਣੇ ਦੀ ਉਦਾਹਰਨ ਦਈਏ ਤਾਂ 1,21,000 ਜੌਬ ਕਾਰਡ ਹੋਲਡਰ ਹੈਗੇ ਨੇ, ਜਿਹਦੇ ਚੋਂ 54,000 ਲੋਕਾਂ ਨੂੰ ਕੰਮ ਮਿਲਿਆ, ਯਾਨੀ ਕਿ 48% ਤਾਂ ਪਹਿਲਾਂ ਹੀ ਕੰਮ ਮਿਲਿਆ। ਇਹ ਦੇਸ਼ ਦੀ ਵੀ ਔਨ ਐਨ ਐਵਰੇਜ ਹੈ, ਮੈਨੂੰ ਲੱਗਦਾ ਇਦੋਂ ਵੀ ਥੱਲੇ। ਤੇ 12 ਪਰਿਵਾਰਾਂ ਨੂੰ 100 ਦਿਨ ਦਾ ਰੋਜ਼ਗਾਰ ਮਿਲਿਆ। ਜੇ 12 ਪਰਿਵਾਰਾਂ ਨੂੰ 1,21,000 ਚੋਂ 100 ਦਿਨ ਦਾ ਰੋਜ਼ਗਾਰ ਮਿਲਿਆ, ਇਹ ਤਾਂ ਅੱਧੇ ਪਰਸੈਂਟ ਤੋਂ ਵੀ ਥੱਲੇ ਹੈ। ਤੇ ਇਹਦਾ ਮਤਲਬ 125 ਦਿਨ ਕੌਣ ਪੂਰੇ ਕਰੇਗਾ? ਕੋਈ ਨਹੀਂ ਕਰੇਗਾ। ਜਾਣ ਬੁੱਝ ਕੇ ਵੀ 125 ਦਿਨ ਦੇ ਤੇ ਦਿਹਾੜੀ 600 ਰੁਪਇਆ ਕਰਨੀ ਚਾਹੀਦੀ ਸੀ, 60-40 ਦੀ ਰੇਸ਼ੋ ਕਰਤੀ। ਅਸੀਂ ਇਹ ਕਿਹਾ ਵੀ ਸਾਡੇ ਆਉਣ ਤੇ ਰਜਿਸਟਰ ਤੇ ਜਿਵੇਂ ਪਹਿਲਾਂ ਹਾਜ਼ਰੀ ਲੱਗਦੀ ਸੀ ਉਵੇਂ ਲਾਵਾਂਗੇ। ਆ ਜਿਹੜਾ ਹੁਣ ਬਾਇਓਮੈਟ੍ਰਿਕ ਅੰਗੂਠੇ ਨਾਲ ਕਹਿੰਦੇ ਹਾਜ਼ਰੀ ਲਾਵਾਂਗੇ, ਆਡਿਟ ਕਰਿਆ ਕਰਾਂਗੇ, ਫਲਾਂ ਕਰਾਂਗੇ। ਅੱਗੇ ਮਨਰੇਗਾ ਵਰਕਰ ਜਿਹੜਾ ਤੰਗ ਪਰੇਸ਼ਾਨ ਬਹੁਤ ਹੈ। ਸੋ ਮੈਨੂੰ ਲੱਗਦਾ ਕਿ ਇਹ ਅਸੀਂ ਮਹਾ ਜਿਹੜਾ ਸੰਗਰਾਮ ਵਿੱਢਿਆ ਪੂਰੇ ਦੇਸ਼ ਭਰ ਦੇ ਵਿੱਚ ਖਰਗੇ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਔਰ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਹੇਠ ਔਰ ਪੰਜਾਬ 'ਚ ਅਗਵਾਈ ਭੂਪੇਸ਼ ਬਘੇਲ ਜੀ ਕਰ ਰਹੇ ਆ, ਤੇ ਅਸੀਂ ਸਾਰੇ ਡਾਕਟਰ ਅਮਰ ਸਿੰਘ, ਮੈਂ, ਜਿੰਨੇ ਵੀ ਅਸੀਂ ਲੀਡਰ ਹੈ, ਜ਼ਿਲ੍ਹਾ ਪ੍ਰਧਾਨ ਨੇ, ਕੋਈ ਹਲਕਿਆਂ ਦੇ ਇੰਚਾਰਜ ਨੇ, ਇਸ ਲੜਾਈ ਦੇ ਵਿੱਚ ਮੋਹਰੀ ਹੋ ਕੇ ਗਰੀਬਾਂ ਦੀ ਲੜਾਈ ਲੜ ਰਹੇ ਹਾਂ। ਔਰ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲਿਆ ਜਾਂਦਾ ਮਜ਼ਦੂਰਾਂ ਦੇ ਜਿਹੜੇ ਖਿਲਾਫ ਆਇਆ, ਉਦੋਂ ਤੱਕ ਇਹ ਲੜਾਈ ਜਾਰੀ ਰਹੇ।